ਤੁਸੀਂ ਨਾਲੀਆਂ ਦੇ ਵਿੱਚ ਦੇਖ ਸਕਦੇ ਹੋ ਪਾਣੀ ਭਰਿਆ ਹੋਇਆ। ਨਿਕਾਸੀ ਦਾ ਕੋਈ ਸਾਧਨ ਨਹੀਂ। ਮੀਂਹ ਦਾ ਮੌਸਮ, ਸਾਵਣ ਦਾ ਦੂਜਾ ਦਿਨ, ਦੇਸੀ ਮਹੀਨੇ ਦੀ ਆਪਾਂ ਜੇ ਗੱਲ ਕਰੀਏ, ਸਾਵਣ ਦੇ ਦੂਜੇ ਮਹੀਨੇ ਮੀਂਹ ਲਗਾਤਾਰ ਪੈਂਦਾ ਦੇਖ ਸਕਦੇ ਹੋ ਤੁਸੀਂ। ਤੁਸੀਂ Saadi Aawaz ਤੇ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਦੇਖ ਸਕਦੇ ਹੋ। ਪਾਣੀ ਰੁਕਣ ਕਰਕੇ ਪਾਣੀ ਦੀ ਜਿਹੜੀ ਬਣਤ ਹੈ, ਦੇਖੋ ਕਿੰਨਾ ਸਪੀਡ 'ਚ ਮੀਂਹ ਪਈ ਹੈ। ਸਾਵਣ ਦਾ ਜਿਹੜਾ ਦੂਜਾ ਦਿਨ, ਮੀਂਹ ਨਾਲ ਭਰਪੂਰ, ਗਲੀਆਂ ਦੇ ਵਿੱਚ ਪਾਣੀ ਭਰਿਆ ਹੋਇਆ। ਇਹ ਲਾਈਵ ਤਸਵੀਰਾਂ ਬਹਾਦਰਗੜ੍ਹ ਤੋਂ ਨੇ, ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਗਲੀਆਂ ਦੇ ਵਿੱਚ ਜਿਹੜਾ ਪਾਣੀ ਕਿਸ ਤਰ੍ਹਾਂ ਦਾ ਭਰਿਆ ਹੋਇਆ ਹੈ। ਪੂਰੇ ਪੰਚਾਇਤਾਂ ਨੇ ਜਿਹੜੀਆਂ ਬਹਾਦਰਗੜ੍ਹ ਦੀਆਂ, ਦੇਖ ਸਕਦੇ ਹੋ ਮੀਂਹ ਦੇ ਮੌਸਮ ਵਿੱਚ। ਚੱਲ ਨਹਾ ਲੈ ਜਾ ਕੇ, ਚੱਲ ਨਹਾ। ਤੁਸੀਂ ਦੇਖ ਸਕਦੇ ਹੋ ਕਿੱਥੇ ਆ, ਕਿਵੇਂ ਮਨੋਰੰਜਨ ਕਰ ਰਹੇ ਨਹਾਉਣ ਦਾ। ਇਹ ਲਾਈਵ ਤਸਵੀਰਾਂ ਨੇ, ਤੁਸੀਂ ਗਾਵਾਂ ਦੇਖ ਸਕਦੇ ਹੋ। ਮੀਂਹ ਦੇ ਬਚਣ ਤੋਂ ਜਿਹੜੀਆਂ ਨੇ ਸਾਲ ਉਹ ਆਪਣਾ ਇਹ ਲਾਈਵ ਤਸਵੀਰਾਂ Saadi Aawaz ਤੇ ਦੇਖ ਰਹੇ ਹੋ।
ਪਾਣੀ ਤੁਸੀਂ ਦੇਖ ਰਹੇ ਹੋ, ਸ਼ੁਰੂ ਤੋਂ ਕਿੰਨੀ ਗਲੀ ਪੂਰੀ ਫੁੱਲੋ ਫੁੱਲ ਭਰੀ ਜਾ ਰਹੀ ਹੈ। ਉਹ ਪਰੇ ਤੱਕ ਪਾਣੀ ਪਾਣੀ ਦਿਖ ਰਿਹਾ। ਬਹਾਦਰਗੜ੍ਹ ਦੇ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲਾਈਵ ਤਸਵੀਰਾਂ ਚੱਲ ਰਹੀਆਂ। ਕਈ ਤਾਂ ਮੀਂਹ ਦੇ ਵਿੱਚੋਂ ਨਹਾ ਰਹੇ ਨੇ, ਕਈ ਸਕੂਟਰੀਆਂ ਲੈ ਕੇ ਘੁੰਮ ਰਹੇ ਨੇ। ਤੁਸੀਂ ਲਾਈਵ ਤਸਵੀਰਾਂ Saadi Aawaz ਤੋਂ ਦੇਖ ਰਹੇ ਹੋ। ਨਵੀਂ ਅਪਡੇਟ ਦੇਖੋ ਵੀ ਨਾਲੀ ਦੇ ਵਿੱਚੋਂ ਬੰਦਾ ਕਿਸ ਤਰ੍ਹਾਂ ਆਪਣੇ ਲਿਫਾਫੇ ਜਿਹੜੇ ਹੈ ਉਹ ਕੱਢ ਰਿਹਾ, ਤਾਂ ਜੋ ਪਾਣੀ ਅੱਗੇ ਨੂੰ ਜਾ ਸਕੇ। ਮੀਂਹ ਦੇ ਮੌਸਮ ਦੇ ਵਿੱਚ ਗਈ ਸੇਵਾ ਕਰ ਰਿਹਾ ਹੈ। ਬਣੇ ਰਹੋ Saadi Aawaz ਨਾਲ, ਅਪਡੇਟ ਤੁਹਾਨੂੰ ਕੋਈ ਨਾ ਕੋਈ ਹੋਰ ਜਾਣੂ ਕਰਾਵਾਂਗੇ। Saadi Aawaz।